ਚਰਚਾ ਚੱਲ ਰਹੀ ਹੈ ਕਿ ਹਰਿਆਣਾ ਪਿਛਲੀ ਵਾਰ ਤਾਂ ਹਰਿਆਣਾ ਆ ਗਿਆ ਸੀ, ਇਸ ਵਾਰ ਹਰਿਆਣਾ ਪੂਰੀ ਤਰ੍ਹਾਂ ਆ ਨਹੀਂ ਰਿਹਾ। ਤੁਸੀਂ ਹਰਿਆਣੇ ਤੋਂ,
ਤੁਸੀਂ ਇਹ ਨਾ ਸੋਚਣਾ ਕਿ ਹਰਿਆਣਾ ਨਾਲ ਨਹੀਂ ਹੈਗਾ। ਇਸ ਟਾਈਮ ਪੂਰਾ ਆਲ ਵਰਲਡ ਕਿਸਾਨਾਂ ਦੇ ਨਾਲ ਹੈ।
ਪਰ ਪਿਛਲੀ ਵਾਰ ਹਰਿਆਣੇ ਦੇ ਕਿਸਾਨ ਸਵਾਗਤ ਕਰਨ ਆ ਗਏ ਸੀਗੇ, ਇਸ ਵਾਰ ਸਵਾਗਤ ਕਰਨ ਲਈ ਕੋਈ ਆਉਂਦਾ ਨਜ਼ਰ ਨਹੀਂ ਆ ਰਿਹਾ।
ਇੱਕ ਵਾਰੀ ਸਾਡੇ ਵੀਰ ਇਹ ਬਾਰਡਰ ਕ੍ਰੋਸ ਕਰਕੇ ਉਧਰ ਆ ਜਾਣ ਤੇ ਅਸੀਂ ਉਹਨਾਂ ਦੇ ਨਾਲ ਆ।
ਔਰ ਪਿੰਡਾਂ ਤੋਂ ਨਿਕਲਣ ਨਹੀਂ ਦੇ ਰਹੀ ਹੈ, ਬੈਰੀਕੇਡ ਲਗਾਏ ਹੋਏ, ਹਰੇਕ ਪਿੰਡ ਮੈਂ ਨਾ ਬੈਰੀਕੇਡ ਲਗਾਏ ਪੜੇ ਆ।
ਪਰ ਇੱਕ ਚਰਚਾ ਵੀ ਚੱਲ ਰਹੀ ਹੈ ਕਿ ਹਰਿਆਣਾ ਸਰਕਾਰ, ਜਿਹੜੀ ਖੱਟਰ ਸਰਕਾਰ ਹੈ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਧਮਕੀਆਂ ਦੇ ਰਹੀ ਹੈ ਕਿ ਜਿਹੜੇ ਅੰਦੋਲਨ 'ਚ ਗਏ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ, ਸਰਕਾਰੀ ਸਹੂਲਤਾਂ ਨਹੀਂ ਮਿਲਣੀਆਂ। ਅਜਿਹੀ ਕੋਈ ਗੱਲ ਹੈ ਕਿ ਨਹੀਂ?
ਸਰਕਾਰੀ ਸੁਵਿਧਾਵਾਂ ਕੀ ਦੇ ਤੇ ਰਹੇ ਨੇ ਤੁਹਾਨੂੰ, ਹਰਿਆਣਾ ਦੇ ਵਿੱਚ ਦੇ ਰਹੇ ਨੇ, ਪੂਰੀ ਇੰਡੀਆ ਦੇ ਵਿੱਚ ਦੇ ਰਹੇ ਨੇ, ਦੋ ਦੋ ਕਿਲੋ, ਪੰਜ ਪੰਜ ਕਿਲੋ ਆਟਾ। ਇਹ ਦੁਨੀਆ ਨੂੰ, ਮੁੰਡਿਆਂ ਨੂੰ, ਨੌਜਵਾਨਾਂ ਨੂੰ ਸਿਰਫ ਅਸੀਂ ਪੈਨਸ਼ਨ ਤੇ ਸੀਮਿਤ ਕਰ ਦਈਏ ਔਰ ਬਾਕੀ ਸਾਰੀ ਜੋ ਜ਼ਮੀਨ ਜਾਇਦਾਦ ਅਸੀਂ ਹੜੱਪ ਲਈਏ। ਸਾਡੇ ਪਿੱਛੇ ਕਿਸਾਨੀ ਦਾ ਠੱਪਾ ਲੱਗ ਗਿਆ ਤੇ ਸਰਕਾਰ ਹਮਾ ਸਾਡਾ ਕੰਮ ਵੈਸੇ ਹੀ ਨਹੀਂ ਕਰਦੀ। ਸਰਕਾਰ ਇੱਕ ਸਰਦਾਰਾਂ ਦੀ ਪੱਗ ਤੋਂ, ਮੁਸਲਮਾਨਾਂ ਦੀ ਟੋਪੀ ਤੋਂ ਇੰਨੀ ਖਿਲਾਫ ਹੈ ਨਾ ਕਿ ਜਿੱਥੇ ਵੀ ਸਰਦਾਰ ਨੂੰ ਔਰ ਮੁਸਲਮਾਨ ਨੂੰ ਦੇਖ ਲੈਣਗੇ, ਸੋਚਣਗੇ ਕਿ ਇਹ ਸਾਡਾ ਬਹੁਤ ਕੱਟੜ ਦੁਸ਼ਮਣ ਹੈ। ਦੁਨੀਆ ਦਾ ਕੋਈ ਵੀ ਇਨਸਾਨ ਇਸ ਸਰਕਾਰ ਦਾ ਨਾ ਕੋਈ ਗੁਲਾਮ ਨਹੀਂ ਹੈਗਾ। ਨਾ ਅਸੀਂ ਗੁਲਾਮੀ ਅੱਜ ਤੱਕ ਬਰਦਾਸ਼ਤ ਕੀਤੀ ਹੈ, ਨਾ ਹੁਣ ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਵੀ ਗੁਲਾਮੀ ਬਰਦਾਸ਼ਤ ਕਰਾਂਗੇ।
ਕਿਸਾਨੀ ਅੰਦੋਲਨ ਹੈ ਜਿਹੜਾ ਸ਼ੰਭੂ ਬਾਰਡਰ ਤੇ ਹੈ, ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨ ਦੀ ਤਿਆਰੀ ਦੇ ਵਿੱਚ ਹੈ, ਕਿਉਂ ਤਾਂ ਜੋ ਜਿਹੜਾ ਕੇਂਦਰ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਸੀ, ਵਾਅਦੇ ਪੂਰੇ ਨਹੀਂ ਕੀਤੇ, ਉਹਨਾਂ ਵਾਅਦਿਆਂ ਨੂੰ ਪੂਰਾ ਕਰਾਇਆ ਜਾ ਸਕੇ। ਇੱਕ ਚਰਚਾ ਵੀ, ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਕਿ ਪਿਛਲੇ ਵਾਰ ਹਰਿਆਣਾ ਆਇਆ ਸੀ, ਰਾਜਸਥਾਨ ਆਇਆ ਸੀ ਤੇ ਯੂਪੀ ਆਇਆ ਸੀ, ਪਰ ਇਸ ਵਾਰ ਪੰਜਾਬ ਦਾ ਸਾਥ ਹਰਿਆਣਾ ਨਹੀਂ ਦੇ ਰਿਹਾ। ਕੁਝ ਸਾਡੇ ਹਰਿਆਣੇ ਦੇ ਕਿਸਾਨ ਨੇ, ਭੈਣਾਂ ਸਾਡੇ ਨਾਲ ਨੇ। ਚਰਚਾ ਚੱਲ ਰਹੀ ਹੈ ਕਿ ਹਰਿਆਣਾ ਪਿਛਲੀ ਵਾਰ ਤਾਂ ਹਰਿਆਣਾ ਆ ਗਿਆ ਸੀ, ਇਸ ਵਾਰ ਹਰਿਆਣਾ ਪੂਰੀ ਤਰ੍ਹਾਂ ਆ ਨਹੀਂ ਰਿਹਾ। ਤੁਸੀਂ ਹਰਿਆਣੇ ਤੋਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਹਿਲੀ ਗੱਲ ਤਾਂ ਮੈਂ ਕਿਸਾਨ ਦੀ ਬੇਟੀ ਹਾਂ ਔਰ ਕਿਸਾਨ ਮੇਰੇ ਵੀਰ, ਮੇਰੇ ਭਰਾ, ਮੇਰੇ ਬਜ਼ੁਰਗ ਇੱਥੇ ਵਿਰਾਜਮਾਨ ਨੇ ਤੇ ਮੈਂ ਇਹਨਾਂ ਨੂੰ ਸਜਦਾ ਸਲਾਮ ਕਰਨ ਵਾਸਤੇ ਆਈ ਹਾਂ।
ਸਲਾਮ ਹੈ ਇਹਨਾਂ ਦੀ ਬਹਾਦਰਤਾ ਨੂੰ, ਜੋ ਇਹ ਇੰਨੇ ਵੱਡੇ ਵੱਡੇ ਗੋਲਿਆਂ ਨੂੰ, ਜੋ ਉਗਰਵਾਦੀਆਂ ਦੇ ਉੱਤੇ ਅਟੈਕ ਕਰਨ ਦੇ ਟਾਈਮ ਤੇ ਯੂਜ਼ ਕਰਦੇ ਸੀ ਜੰਮੂ ਕਸ਼ਮੀਰ, ਪਾਕਿਸਤਾਨ ਐਰਾ ਵਗੈਰਾ ਸਾਈਡ 'ਚ, ਉਹ ਗੋਲੇ ਮੇਰੇ ਵੀਰਾਂ ਦੇ ਉੱਤੇ ਸੁੱਟੇ ਜਾ ਰਹੇ ਨੇ, ਮੇਰੇ ਬਜ਼ੁਰਗਾਂ ਦੇ ਉੱਤੇ ਸੁੱਟੇ ਜਾ ਰਹੇ ਨੇ। ਮੈਂ ਉਨ ਉਸ ਧਰਤੀ ਨੂੰ ਸਲਾਮ ਕਰਨ ਆਈ ਹਾਂ ਕਿ ਜਿੱਥੇ ਮੇਰੇ ਵੀਰ ਖੜੇ ਨੇ। ਔਰ ਤੁਸੀਂ ਇਹ ਨਾ ਸੋਚਣਾ ਕਿ ਹਰਿਆਣਾ ਨਾਲ ਨਹੀਂ ਹੈਗਾ। ਇਸ ਟਾਈਮ ਪੂਰਾ ਆਲ ਵਰਲਡ ਕਿਸਾਨਾਂ ਦੇ ਨਾਲ ਹੈ ਔਰ ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼, ਹਿਮਾਚਲ, ਹਿਮਾਚਲ ਦੇ ਵੀ ਸਾਡੇ ਆਏ ਸੀ ਵਕੀਲ ਸਾਹਿਬ, ਉਹਨਾਂ ਨਾਲ ਵੀ ਗੱਲਬਾਤ, ਮੈਂ ਉਹਨਾਂ ਦੀ ਵੀ ਗੱਲਬਾਤ ਸੁਣੀ ਸੀ। ਔਰ ਪੂਰਾ ਦਾ ਪੂਰਾ ਹਰਿਆਣਾ ਤਿਆਰ ਪਰ ਤਿਆਰ ਬੈਠਾ ਹੈ। ਪਿੰਡ ਦੇ ਵਿੱਚੋਂ ਟਰਾਲੀਆਂ ਤਿਆਰ ਨੇ, ਟਰਾਲੀਆਂ ਦੇ ਵਿੱਚ ਸਮਾਨ ਤਿਆਰ ਹੈ, ਜਨਾਨੀਆਂ ਵੀ ਤਿਆਰ ਨੇ, ਬੱਚੇ ਵੀ ਤਿਆਰ ਨੇ, ਕਟਣ ਮਰਨ ਨੂੰ ਤਿਆਰ ਬੈਠੇ ਨੇ ਵੀ ਅਸੀਂ ਜਾਣਾ ਹੈ। ਇੱਕ ਵਾਰੀ ਸਾਡੇ ਵੀਰ ਇਹ ਬਾਰਡਰ ਕ੍ਰੋਸ ਕਰਕੇ ਉਧਰ ਆ ਜਾਣ ਤੇ ਅਸੀਂ ਉਹਨਾਂ ਦੇ ਨਾਲ ਆ।
ਪਰ ਪਿਛਲੀ ਵਾਰ ਹਰਿਆਣੇ ਦੇ ਕਿਸਾਨ ਸਵਾਗਤ ਕਰਨ ਆ ਗਏ ਸੀਗੇ, ਇਸ ਵਾਰ ਸਵਾਗਤ ਕਰਨ ਲਈ ਕੋਈ ਆਉਂਦਾ ਨਜ਼ਰ ਨਹੀਂ ਆ ਰਿਹਾ।
ਸਵਾ ਇਸ ਵਾਰ ਸਵਾਗਤ ਤੁਹਾਡਾ ਖੱਟਰ ਕਰ ਰਿਹਾ ਹੈ। ਖੱਟਰ ਸਰਕਾਰ, ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਤੁਹਾਡਾ ਸਵਾਗਤ ਕਰ ਰਹੀ ਹੈ ਨਾ। ਤੁਹਾਨੂੰ ਥੋੜੇ ਦਿਨ ਮਹਿਮਾਨ ਬਣਾ ਕੇ ਇੱਥੇ ਰੱਖਿਆ। ਕਹਿੰਦੇ ਨੇ ਕਿ ਤੁਸੀਂ ਇੱਥੇ ਮਹਿਮਾਨ ਨਵਾਜੀ ਖਾ ਪੀ ਲਓ, ਫਿਰ ਅੱਗੇ ਨੂੰ ਆਇਆ ਜੇ, ਫਿਰ ਅੱਗੇ ਤੁਹਾਡੇ ਅਸੀਂ ਅੱਗੇ ਤਿਆਰ ਬੈਠੇ ਆ।
ਇਹ ਮਹਿਲਾਵਾਂ ਨੇ ਜਿਹੜੀਆਂ ਹਰਿਆਣੇ ਤੋਂ ਨੇ, ਕੁਝ ਹੋਰ ਆਗੂ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਕਿੱਥੋਂ ਜੀ,
मैं भी हरियाणा से हूँ, अम्बाले से।
ਕੀ ਕਹਿਣਾ ਚਾਹੁੰਦੇ ਹੋ?
देखो, हरियाणा पूरे तैयार है। इबकी बार पुलिस सरकार दूसरी सख्ताई ज़्यादा कर की है और ਪਿੰਡਾਂ ਤੋਂ ਨਿਕਲਣ नहीं दे रही है। बैरिकेड लगाए हुए, हर एक ਪਿੰਡ में ना बैरिकेड लगाए पड़े हैं। तो हरियाणा तैयार बैठा है। सारी जत्थेबंदियाँ इस आंदोलन में शामिल होने वाली है और ये आंदोलन जीत के हटेंगे। पहले भी जीते हैं और शांतिपूर्वक जीतेंगे। लड़ाई नहीं करनी है, कोई दंगा नहीं करना। पहले जैसे बैठ के आए थे ऐसे ही शायद यहीं से निपट जाए। शायद उम्मीद है कल अठारह तारीख को जो मीटिंग है उससे बहुत बड़ी उम्मीद है भी शायद उसमें कुछ ना कुछ फैसला निकलेगा।
ਪਰ ਇੱਕ ਚਰਚਾ ਵੀ ਚੱਲ ਰਹੀ ਹੈ ਕਿ ਹਰਿਆਣਾ ਸਰਕਾਰ, ਜਿਹੜੀ ਖੱਟਰ ਸਰਕਾਰ ਹੈ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਧਮਕੀਆਂ ਦੇ ਰਹੀ ਹੈ ਕਿ ਜਿਹੜੇ ਅੰਦੋਲਨ 'ਚ ਗਏ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ, ਸਰਕਾਰੀ ਸਹੂਲਤਾਂ ਨਹੀਂ ਮਿਲਣੀਆਂ। ਅਜਿਹੀ ਕੋਈ ਗੱਲ ਹੈ ਕਿ ਨਹੀਂ?
देखो, इसके बारे में मैं आपके चैनल के माध्यम से कहूँगा, खट्टर मुख्यमंत्री को कहूँगा, ये बेनकाब उनके जो आप विचार है ना गलत है। पहले भी सरकार आई हैं, हमने सत्तर बहत्तर साल आज़ाद नहीं हो गए, ऐसा कुछ नहीं। पहले भी आंदोलन पहले भी हुए हैं। इन्होंने बीजेपी ने खुद पहले आंदोलन किए हैं, सत्ता हथियाने के लिए आंदोलन किए। हम सत्ता हथियाने के लिए आंदोलन नहीं कर रहे, हम सिर्फ अपना हक मांगने के लिए आंदोलन कर रहे हैं। और हक भी हमने नहीं मांगे, इन्होंने हमें दिए हैं। इन्हीं ने कहा भी एम एस पी भी होती है कोई, इन्हीं ने कहा भी स्वामीनाथन रिपोर्ट होती है कोई, इन्हीं ने कहा भी कर्जा माफ भी होता है। हमने तो कुछ नहीं मांगा, इन्हीं ने कहा। और वही इन्हीं के मांग के पर हम जब इन्हें कहा भी हम आपको ये सारी चीज़ें देंगे, हर जब नहीं दी जब इन्हें दस साल हो गए राज करते, जब नहीं दिया तो ये हमने कदम उठाना पड़ा।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹ ਰਹੀ ਸੀ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਨੌਕਰੀਆਂ ਨਹੀਂ ਦੇਣਗੇ, ਸਰਕਾਰੀ ਸੁਵਿਧਾਵਾਂ ਨਹੀਂ ਦੇਣਗੇ। ਸਰਕਾਰੀ ਸੁਵਿਧਾਵਾਂ ਕੀ ਦੇ ਤੇ ਰਹੇ ਨੇ ਤੁਹਾਨੂੰ? ਹਰਿਆਣਾ ਦੇ ਵਿੱਚ ਦੇ ਰਹੇ ਨੇ, ਪੂਰੀ ਇੰਡੀਆ ਦੇ ਵਿੱਚ ਦੇ ਰਹੇ ਨੇ, ਦੋ ਦੋ ਕਿਲੋ, ਪੰਜ ਪੰਜ ਕਿਲੋ ਆਟਾ। ਔਰ ਇਹ ਸੋਚ ਰਹੇ ਨੇ ਕਿ ਵੀ ਅਸੀਂ ਇਹਨਾਂ ਨੂੰ ਇੰਨਾ ਬਾਉਂਡ ਕਰ ਦਈਏ, ਇਹ ਦੁਨੀਆ ਨੂੰ, ਮੁੰਡਿਆਂ ਨੂੰ, ਨੌਜਵਾਨਾਂ ਨੂੰ ਸਿਰਫ ਅਸੀਂ ਪੈਨਸ਼ਨ ਤੇ ਸੀਮਿਤ ਕਰ ਦਈਏ ਔਰ ਬਾਕੀ ਸਾਰੀ ਜੋ ਜ਼ਮੀਨ ਜਾਇਦਾਦ ਅਸੀਂ ਹੜੱਪ ਲਈਏ। ਨੌਕਰੀਆਂ ਤਾਂ ਪਹਿਲਾਂ ਹੀ ਨਹੀਂ ਹੈਗੀਆਂ ਔਰ ਇਹਨਾਂ ਨੇ ਪ੍ਰਾਈਵੇਟਕਰਨ ਕਰ ਦਿੱਤਾ ਹੈ। ਔਰ ਪ੍ਰਾਈਵੇਟਕਰਨ ਦੇ ਵਿੱਚ ਕੀ ਹੈ? ਕੁਝ ਵੀ ਨਹੀਂ ਹੈ। ਮਜ਼ਦੂਰੀ ਕਰ ਰਿਹਾ, ਸਿਰਫ ਇੱਕ ਠੱਪਾ ਹੈ ਕਿ ਮੈਨੂੰ ਨੌਕਰੀ ਲੱਗੀ ਹੋਈ ਹੈ। ਔਰ ਉਸ ਤੋਂ ਚੰਗਾ ਤੇ ਇਹ ਵੇ ਕਿ ਵੀ ਆਪਣਾ ਅਸੀਂ ਇਹਨਾਂ ਦੀ ਕੋਈ ਪਰਵਾਹ ਨਾ ਕਰੀਏ, ਅਸੀਂ ਇਹਨਾਂ ਦੀ ਗੱਲ ਦੀ ਕੋਈ ਪਰਵਾਹ ਨਾ ਕਰੀਏ। ਇਹ ਸਾਨੂੰ ਸੁਵਿਧਾ ਨਹੀਂ ਦੇਣਗੇ, ਨਾ ਦੇਣ। ਅਸੀਂ ਕਿਸਾਨ ਦੇ ਬੱਚੇ ਆ। ਜੇ ਅਸੀਂ ਸਿੱਖ ਆ ਜਾਂ ਕਿਸਾਨ ਆ ਜਾਂ ਮੰਨ ਲਓ ਅਸੀਂ ਇਨਸਾਨ ਆ ਨਾ, ਉਹ ਸਾਡੇ ਪਿੱਛੇ ਕਿਸਾਨੀ ਦਾ ਠੱਪਾ ਲੱਗ ਗਿਆ ਤੇ ਸਰਕਾਰ ਹਮਾ ਸਾਡਾ ਕੰਮ ਵੈਸੇ ਹੀ ਨਹੀਂ ਕਰਦੀ। ਸਰਕਾਰ ਸਾਡੇ ਖਿਲਾਫ ਹੈ। ਸਰਕਾਰ ਇੱਕ ਸਰਦਾਰਾਂ ਦੀ ਪੱਗ ਤੋਂ, ਮੁਸਲਮਾਨਾਂ ਦੀ ਟੋਪੀ ਤੋਂ ਇੰਨੀ ਖਿਲਾਫ ਹੈ ਨਾ ਕਿ ਜਿੱਥੇ ਵੀ ਸਰਦਾਰ ਨੂੰ ਔਰ ਮੁਸਲਮਾਨ ਨੂੰ ਦੇਖ ਲੈਣਗੇ, ਸੋਚਣਗੇ ਕਿ ਇਹ ਸਾਡਾ ਬਹੁਤ ਕੱਟੜ ਦੁਸ਼ਮਣ ਹੈ, ਇਹ ਸਾਡੀ ਅੱਖਾਂ ਤੋਂ ਦੂਰ ਹੋਣਾ ਚਾਹੀਦਾ। ਸਰਦਾਰ ਔਰ ਕੋਈ ਵੀ ਇਸ ਦੁਨੀਆ ਦਾ ਕੋਈ ਵੀ ਇਨਸਾਨ ਇਸ ਸਰਕਾਰ ਦਾ ਨਾ ਕੋਈ ਗੁਲਾਮ ਨਹੀਂ ਹੈਗਾ। ਨਾ ਅਸੀਂ ਗੁਲਾਮੀ ਅੱਜ ਤੱਕ ਬਰਦਾਸ਼ਤ ਕੀਤੀ ਹੈ, ਨਾ ਹੁਣ ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਵੀ ਗੁਲਾਮੀ ਬਰਦਾਸ਼ਤ ਕਰਾਂਗੇ। ਇਹਨਾਂ ਨੇ ਸਾਡਾ ਰਸਤਾ ਬੰਦ ਕੀਤਾ ਹੈ, ਕਿਸਾਨਾਂ ਦਾ ਰਸਤਾ ਸਰਕਾਰ ਨੇ ਬੰਦ ਕੀਤਾ ਔਰ ਬਹੁਤ ਸ਼ਰਮਨਾਕ ਹੈ। ਇਹਨਾਂ ਨੂੰ ਲਾਹਨਤਾਂ ਪੈ ਰਹੀਆਂ ਨੇ ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ, ਆਲ ਵਰਲਡ ਤੋਂ। ਲਾਹਨਤਾਂ, ਲਾਹਨਤਾਂ, ਲਾਹਨਤਾਂ ਹੀ ਪੈਂਦੀਆਂ ਜਾਣਗੀਆਂ ਔਰ ਸਦਾ ਪੈਂਦੀਆਂ ਜਾਣਗੀਆਂ। ਤੁਸੀਂ ਵੇਖਿਆ ਜੇ ਕੀ ਹਾਲ ਹਾਲ ਕੀ ਹੋਣੇ ਨੇ। ਜੋ ਮਜ਼ਲੂਮਾਂ ਨੂੰ ਤੰਗ ਕਰ ਰਹੀ ਹੈ ਨਾ ਸਰਕਾਰ, ਬਹੁਤ ਬੁਰਾ ਹਾਲ ਹੋਏਗਾ ਉਹਨਾਂ ਦਾ।
ਇਹ ਹਰਿਆਣੇ ਤੋਂ ਕਿਸਾਨ ਸੀ ਜਿਹੜੇ ਲੋਕ ਅਫਵਾਹ ਫੈਲਾਉਂਦੇ ਆ, ਭੁਲੇਖਾ ਹੈ ਕਿ ਇਸ ਵਾਰ ਪੰਜਾਬ ਹੈ, ਹਰਿਆਣੇ ਨੇ ਨਹੀਂ ਆਉਣਾ, ਪਰ ਕਹਿੰਦੇ ਹਰਿਆਣਾ ਵੀ ਤਿਆਰ ਹੈ, ਮਾੜਾ ਜਿਹਾ ਇਸ਼ਾਰੇ ਦੀ ਲੋੜ ਹੈ। ਸਾਰੇ ਹਰਿਆਣਾ, ਯੂਪੀ, ਰਾਜਸਥਾਨ ਸਾਰੇ ਕਿਸਾਨ ਦਿੱਲੀ ਵੱਲ ਨੂੰ ਜਾਣਗੇ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।